ਉਹ ਆਖਣ ਲੱਗੀ, ਕੋਈ ਗੱਲ ਨਹੀਂ, ਆਪਾਂ ਕਿਸੇ ਨੂੰ ਪੁੱਛ ਲੈਂਦੇ ਆ ਵੀ ਇਦਾਂ ਕਿਉਂ ਹੋ ਰਿਹਾ। ਸਾਧ ਸੰਗਤ, ਜਦੋਂ ਕਿਸੇ ਸਿਆਣੇ ਨੂੰ ਪੁੱਛਿਆ ਨਾ, ਤੇ ਜਦੋਂ ਪੁੱਛਣ ਲੱਗੇ ਤੇ ਉਹ ਸਿਆਣਾ ਆਖਣ ਲੱਗਿਆ, ਕਹਿੰਦਾ ਜੀ ਵੀ ਇਹ ਤਾਂ ਇਸੇ ਤਰ੍ਹਾਂ ਹੀ ਹੁੰਦੀ ਰਹਿਣੀ ਹੈ, ਇਸੇ ਤਰ੍ਹਾਂ ਹੀ ਇਹ ਜਿਹੜਾ ਸੰਸਾਰ ਚੱਲਦਾ ਰਹੇਗਾ। ਤੇ ਉਹ ਪੁੱਛਣ ਲੱਗੀ ਵੀ ਇਹ ਕਿਵੇਂ, ਕਿ ਸਾਰੀਆਂ ਸੱਸਾਂ ਇਹੋ ਜਿਹੀਆਂ ਹੋਣਗੀਆਂ? ਤੇ ਦੱਸਣ ਵਾਲਾ ਆਖਣ ਲੱਗਾ, ਕਹਿੰਦਾ ਹਾਂ, ਇਹੋ ਜਿਹੀਆਂ ਹੋਣਗੀਆਂ। ਤੇ ਉਹ ਮਾਈ ਪੁੱਛਦੀ ਐ ਵੀ ਇਹੋ ਜਿਹੀਆਂ ਕਿਵੇਂ ਹੋ ਸਕਦੀਆਂ ਨੇ, ਮੈਂ ਵੀ ਤਾਂ ਹਾਂ, ਸਾਰੀਆਂ ਕਿਵੇਂ ਇੱਕੋ ਜਿਹੀਆਂ ਹੋ ਸਕਦੀਆਂ? ਤੇ ਉਹਨੇ ਫਿਰ ਇੱਕ ਗੱਲ ਆਖੀ ਐ, ਕਹਿੰਦਾ ਤੁਹਾਨੂੰ ਪਤਾ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ ਹੈ ਵੀ ਜਿਹੜੀਆਂ ਸੱਸਾਂ ਬੁਰੀਆਂ ਹੁੰਦੀਆਂ ਨੇ, ਇਹ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ ਵੀ ਸੱਸਾਂ ਬੁਰੀਆਂ ਰਹਿਣਗੀਆਂ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹ ਪੰਕਤੀ ਹੈ, ਸਾਸ ਬੁਰੀ ਘਰ ਬਸਨ ਨਾ ਦੇਈ, ਪਿਰ ਸਿਉ ਮਿਲਣ ਨਾ ਦੇ ਬੁਰੀ। ਹੁਣ ਜਦੋਂ ਆਪਾਂ ਇਸ ਪੰਕਤੀ ਨੂੰ ਸੁਣਾਂਗੇ, ਇਸ ਸ਼ਬਦ ਨੂੰ ਸੁਣਾਂਗੇ, ਸਾਡੇ ਵੀ ਧਿਆਨ ਵਿੱਚ ਇਹ ਗੱਲ ਆ ਜਾਵੇਗੀ ਕਿ ਇਹ ਤਾਂ ਸਤਿਗੁਰੂ ਜੀ ਆਖਦੇ ਨੇ ਸਾਸ ਬੁਰੀ, ਵੀ ਸੱਸ ਬੁਰੀ ਹੈ। ਤੇ ਸਾਧ ਸੰਗਤ, ਜੇ ਆਪਾਂ ਇਸ ਪੰਕਤੀ ਨੂੰ ਦੇਖਿਆ ਵੀ ਸੱਸ ਬੁਰੀ ਹੈ, ਫਿਰ ਸਾਨੂੰ ਆਸਾ ਦੀ ਵਾਰ ਦੇ ਵਿੱਚ ਇਹ ਸ਼ਲੋਕ ਨਹੀਂ ਪੜ੍ਹਨਾ ਚਾਹੀਦਾ ਜਿਹਦੇ ਵਿੱਚ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਆਖਦੇ ਨੇ, ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵੀ ਆਹੋ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹ। ਉੱਥੇ ਤਾਂ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਆਖਣ ਲੱਗੇ ਕਿ ਜਿਹੜੀ ਇਸਤਰੀ ਹੈ, ਔਰਤ ਹੈ, ਉਹਨੂੰ ਕਦੇ ਵੀ ਮਾੜਾ ਨਹੀਂ ਆਖਣਾ ਚਾਹੀਦਾ, ਨਿੰਦਣਾ ਨਹੀਂ ਚਾਹੀਦਾ, ਕਿਉਂਕਿ ਸਾਰਾ ਸੰਸਾਰ ਹੀ ਉਹਦੇ ਨਾਲ ਚੱਲਦਾ ਹੈ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੋ ਤਰਫਾ ਕਿਵੇਂ ਗੱਲ ਕਰ ਸਕਦੀ ਹੈ? ਅਸਲ ਵਿੱਚ ਇਹ ਪੰਕਤੀਆਂ ਇੱਥੇ ਇਹ ਵਰਤੀਆਂ ਗਈਆਂ ਨੇ, ਪਰ ਜਿਹੜਾ ਇਹਦਾ ਅੰਤਰੀਵੀ ਅਰਥ ਉਹ ਕੁਝ ਹੋਰ ਹੈ। ਇੱਥੇ ਸੱਸ, ਸਾਧ ਸੰਗਤ, ਕਿਸੇ ਇਸਤਰੀ ਨੂੰ ਨਹੀਂ ਆਖਿਆ ਆ, ਕਿਸੇ ਭੈਣ ਨੂੰ ਨਹੀਂ ਆਖਿਆ। ਸੱਸ ਸ਼ਬਦ ਕਿਹਦੇ ਵਾਸਤੇ ਵਰਤਿਆ? ਸਾਸ ਬੁਰੀ। ਸਾਸ ਬੁਰੀ ਦਾ ਅਰਥ ਹੈਗਾ ਜਿਹੜੀ ਸਾਡੀ ਮੱਤ ਹੈ, ਜਿਹੜੀ ਸਾਡੀ ਮਾਇਆ ਵਾਲੀ ਬਿਰਤੀ ਹੈ, ਸਾਸ ਬੁਰੀ ਘਰ ਬਸਨ ਨਾ ਦੇਈ। ਹੁਣ ਇਹ ਮਤ ਕਿਸੇ ਵਿੱਚ ਵੀ ਹੋ ਸਕਦੀ ਹੈ, ਇਹ ਮਤ ਇਸਤਰੀ ਵਿੱਚ ਵੀ ਹੋ ਸਕਦੀ ਹੈ, ਇਹ ਮਤ ਪੁਰਸ਼ ਵਿੱਚ ਵੀ ਹੋ ਸਕਦੀ ਹੈ। ਹੁਣ ਜਿਹਦੇ ਵਿੱਚ ਮਾੜੀ ਮਤ ਹੈ, ਜਿਹਦੇ ਵਿੱਚ ਭੈੜੀ ਮਤ ਹੈ, ਉਹ ਕਦੇ ਵੀ ਸੁਖੀ ਨਹੀਂ ਰਹਿ ਸਕਦਾ। ਫਿਰ ਧਿਆਨ ਵਿੱਚ ਰੱਖਿਓ, ਸਾਸ ਬੁਰੀ ਘਰ ਬਸਣ ਨਾ ਦੇਈ। ਕਹਿੰਦੇ ਜਿਹੜੀ ਭੈੜੀ ਮਤ ਹੈ, ਇਹ ਮੈਨੂੰ ਪਰਮਾਤਮਾ ਦੇ ਘਰ ਵਿੱਚ ਵਸਣ ਨਹੀਂ ਦਿੰਦੀ ਹੈ। ਪਿਰ ਸਿਉ ਮਿਲਣ ਨਾ ਦੇ ਬੁਰੀ। ਪਾਤਸ਼ਾਹ ਜੀ ਆਖਣ ਲੱਗੇ ਪਰਮਾਤਮਾ ਨਾਲ ਮਿਲਣ ਨਹੀਂ ਦਿੰਦੀ ਹੈ, ਕਿਉਂਕਿ ਜਿਹੜੀ ਮਾਇਆ ਧਾਰੀ ਮਤ ਇਹ ਬੁਰੀ ਬਹੁਤ ਹੈ, ਪਰਮਾਤਮਾ ਨਾਲ ਸਾਂਝ ਨਹੀਂ ਪੈਂਦੀ। ਇਸੇ ਤਰ੍ਹਾਂ ਕਬੀਰ ਸਾਹਿਬ ਜੀ ਨੇ ਇੱਕ ਬਚਨ ਹੋਰ ਕੀਤਾ ਹੈ। ਕਬੀਰ ਸਾਹਿਬ ਆਖਣ ਕਹਿੰਦੇ, ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਹੋਂ ਡਰੋਂ ਰੀ। ਹੁਣ ਜੇ ਇਹਦੇ ਵੀ ਅਰਥ ਆਪਾਂ ਉੱਪਰ ਉੱਪਰੋਂ ਕਰੀਏ, ਸਾਸ ਕੀ ਦੁਖੀ ਵੇ ਸੱਸ ਦੀ ਦੁਖੀ ਹੈ, ਸਾਸ ਕੀ ਦੁਖੀ ਸਸੁਰ ਕੀ ਪਿਆਰੀ ਵੇ ਸਹੁਰੇ ਦੀ ਪਿਆਰੀ ਹੈ। ਹੁਣ ਜੇ ਇਹ ਗੱਲ ਸਮਾਜ ਵਿੱਚ ਦੇਖੀਏ ਵੀ ਸੱਸ ਸੱਸ ਬੁਰੀ ਹੋਵੇ ਨੂੰਹ ਵਾਸਤੇ ਤੇ ਸਹੁਰਾ ਚੰਗਾ ਲੱਗਦਾ ਹੋਵੇ, ਕੀ ਸਮਾਜ ਇਸ ਗੱਲ ਨੂੰ ਐਕਸੈਪਟ ਕਰੇਗਾ? ਕੀ ਸਮਾਜ ਸਾਧ ਸੰਗਤ ਜਦੋਂ ਸਮਾਜ ਨੂੰ ਪਤਾ ਲੱਗੇਗਾ ਵੀ ਇੱਕ ਨੂੰਹ ਸਹੁਰੇ ਦੀ ਪਿਆਰੀ ਹੈ, ਸੱਸ ਦੀ ਦੁਖੀ ਹੈ, ਤੇ ਸਮਾਜ ਨੇ ਛੱਤੀ ਸੌ ਗੱਲਾਂ ਬਣਾਉਣੀਆਂ ਵੀ ਇਹ ਕਿਵੇਂ ਹੋ ਸਕਦਾ ਹੈ? ਸਾਨੂੰ ਅੱਜ ਤੱਕ ਗੁਰਬਾਣੀ ਨੂੰ ਪੜ੍ਹਦਿਆਂ ਬਹੁਤ ਚਿਰ ਹੋ ਗਿਆ, ਬਹੁਤ ਅਖੰਡ ਪਾਠ ਕਰਾ ਲਏ, ਬੜੀਆਂ ਲੜੀਆਂ ਕਰਾ ਲਈਆਂ, ਰੱਜ ਕੇ ਪੈਸਾ ਸਾਧ ਸੰਗਤ ਦੇ ਦਿੱਤਾ ਬਾਬਿਆਂ ਨੂੰ, ਪਰ ਜਿਹੜੇ ਗੁਰਬਾਣੀ ਤੋਂ ਗਿਆਨ ਲੈਣਾ ਸੀ, ਜਿਸ ਗੁਰਬਾਣੀ ਦੇ ਕੋਲੋਂ ਆਪਾਂ ਸੋਝੀ ਲੈਣੀ ਸੀ, ਉੱਥੇ ਤੱਕ ਆਪਾਂ ਪਹੁੰਚ ਨਹੀਂ ਸਕੇ। ਉਹਦਾ ਕਾਰਨ ਪਤਾ ਕੀ ਹੈ? ਕਿਉਂਕਿ ਆਪਾਂ ਗੁਰਬਾਣੀ ਨੂੰ ਅਹਿਮੀਅਤ ਦਿੱਤੀ ਹੋਈ ਨਹੀਂ ਹੈ। ਘਰ ਦੇ ਵਿੱਚ ਇੱਕ ਮਿਸਤਰੀ ਲਾਣਾ ਹੋਵੇ ਨਾ ਜੀ, ਕਿਸੇ ਵੀ ਕੰਮ ਦਾ ਦੇਖੀਏ, ਉਹਨੂੰ ਪੈਸੇ ਵੀ ਦੇਣੇ ਐ, ਉਹਨੂੰ ਸਮਾਨ ਵੀ ਲਿਆ ਕੇ ਦਿੱਤਾ ਹੈ, ਪਰ ਫਿਰ ਵੀ ਮਾਲਕ ਉਸ ਮਿਸਤਰੀ ਦੇ ਕੋਲ ਖੜਦਾ ਹੈ ਕਿ ਮੈਂ ਦੇਖਾਂ ਇਹ ਕਿਵੇਂ ਕੰਮ ਕਰਦਾ, ਕੰਮ ਸਹੀ ਕਰਦਾ ਕਿ ਨਹੀਂ ਕਰਦਾ।
ਇਹ ਕੰਮ ਜਿਹੜਾ ਕਰ ਰਿਹਾ ਸਹੀ ਕਰਦਾ ਕਿ ਨਹੀਂ ਕਰਦਾ? ਪਰ ਕਮਾਲ ਦੀ ਗੱਲ ਹੈ, ਜਦੋਂ ਗੁਰਬਾਣੀ ਪੜ੍ਹੀ ਜਾਂਦੀ ਹੈ, ਜਦੋਂ ਅਖੰਡ ਪਾਠ ਸਾਹਿਬ ਹੁੰਦਾ ਹੈ, ਘਰ ਦੇ ਪੈਸੇ ਤਾਂ ਦੇ ਦਿੰਦੇ ਨੇ ਤੇ ਮੁਆਫ ਕਰਨਾ, ਕਦੇ ਗ੍ਰੰਥੀ ਸਿੰਘ ਕੋਲੋਂ ਬੈਠ ਕੇ ਪਾਠ ਨਹੀਂ ਸੁਣਦੇ, ਕਿਉਂਕਿ ਅਹਿਮੀਅਤ ਨਹੀਂ ਦਿੱਤੀ। ਇਸੇ ਕਰਕੇ ਗੁਰਬਾਣੀ ਦੇ ਅੱਜ ਅਰਥਾਂ ਦੇ ਅਨਰਥ ਹੋ ਰਹੇ। ਲੰਮੇ ਸਮੇਂ ਤੋਂ ਸਾਧ ਸੰਗਤ ਇਹ ਸਿਲਸਿਲਾ ਚੱਲ ਰਿਹਾ। ਪਾਤਸ਼ਾਹ ਜੀ ਆਖਦੇ, ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਹੋਂ ਡਰੋਰੀ। ਇੱਥੇ ਵੀ ਸੱਸ ਦਾ ਅਰਥ ਹੈਗਾ ਭੈੜੀ ਮੱਤ, ਬੇ ਭੈੜੀ ਮੱਤ ਕਰਕੇ ਮੈਂ ਦੁਖੀ ਹਾਂ। ਸਸੁਰ ਕੀ ਪਿਆਰੀ, ਸਸੁਰ ਦਾ ਅਰਥ ਹੈਗਾ ਸਰੀਰ, ਬੇ ਜਿਹੜੀ ਜਿੰਦ ਹੈ ਇਹ ਸਰੀਰ ਨੂੰ ਚੰਗੀ ਲੱਗਦੀ ਹੈ, ਜਿਹੜੀ ਭੈੜੀ ਮੱਤ ਹੈ ਉਹਦੇ ਕਰਕੇ ਪਰੇਸ਼ਾਨ ਬਹੁਤ ਹੈ। ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਹੋਂ ਡਰੋਰੀ। ਹੁਣ ਜੇਠ ਕਿਹਨੂੰ ਆਖਦੇ ਆ? ਸਾਡੇ ਪਰਿਵਾਰਕ ਰਿਸ਼ਤਿਆਂ ਦੀ ਗੱਲ ਕੀਤੀ ਹੈ ਗੁਰਬਾਣੀ ਨੇ। ਇੱਥੇ ਜੇਠ ਸਾਧ ਸੰਗਤ ਵੱਡੇ ਭਰਾ ਨੂੰ ਨਹੀਂ ਆਖਿਆ ਆ, ਇੱਥੇ ਜੇਠ ਆਖਿਆ ਹੈ ਅੰਤ ਸਮੇਂ ਨੂੰ। ਕਹਿੰਦੇ ਜੇਠ ਕੇ ਨਾਮ, ਜਦੋਂ ਪਤਾ ਲੱਗਦਾ ਵੀ ਮੇਰਾ ਅੰਤ ਸਮਾਂ ਆਣੇ ਵਾਲਾ ਹੈ, ਤਾਂ ਫਿਰ ਜਿਹੜੀ ਇਹ ਜਿੰਦ ਕੰਬਦੀ ਹੈ, ਇਹ ਜਿੰਦ ਡਰਦੀ ਹੈ ਵੀ ਮੈਂ ਕਰਾਂ ਕੀ। ਜੇਠ ਕੇ ਨਾਮ ਹੋ ਡਰੋਰੀ। ਅਗਲੀ ਗੱਲ ਸਾਧ ਸੰਗਤ, ਬਹੁਤ ਵਾਰੀ ਸ਼ਬਦ ਆਪ ਜੀ ਨੇ ਇਹ ਵੀ ਸੁਣਿਆ ਹੋਣਾ ਹੈ, ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਇਹਦੇ ਉੱਪਰ ਬਾਬਿਆਂ ਨੇ ਪਤਾ ਨਹੀਂ ਕਿੰਨੀਆਂ ਕੁ ਧਾਰਨਾ ਬਣਾ ਕੇ ਸਾਧ ਸੰਗਤ ਚਿਮਟੇ ਕੁੱਟ-ਕੁੱਟ ਕੇ ਤੋੜ ਦਿੱਤੇ, ਪਰ ਗੁਰਬਾਣੀ ਦੇ ਅਰਥ ਸਾਡੇ ਖਾਨੇ 'ਚ ਨਹੀਂ ਪੈਣ ਦਿੱਤੇ। ਨਰੂ ਮਰੈ ਨਰ।